ਤੂੰ ਬੋਲ, ਕੀ ਬੋਲਦਾ ਇਹਦੇ
ਬਾਈ ਗੱਪ ਨਾ ਮਾਰ, ਤੇਰੀ ਵਰਦੀ ਪਈ ਆ ਮੁਲਾਜ਼ਮਾਂ, ਤੂੰ ਬੱਗ ਗਿਆ।
ਸਿਰ ਤੇ ਹੱਥ ਧਰ ਕੇ।
ਹੁਣ ਮੈਂ ਤਾਂ
ਸਿਰ ਤੇ ਉਹ ਚੱਲ ਬੁੱਢਾ। ਦੇਖੋ, ਔਰਤਾਂ ਆ ਰਹੀਆਂ ਇਧਰ ਬਾਥਰੂਮ ਕਰਨ। ਇਹ ਬੰਦਾ ਜਿੰਦਾ ਲਾ ਕੇ ਘੱਟੋ ਘੱਟ 200 ਔਰਤ ਅੰਦਰ ਤਾੜ ਲਈ ਨੇ। ਜਦੋਂ ਅਸੀਂ ਆਏ ਆ ਉਧਰੋਂ ਭੱਜ ਕੇ, ਹੁਣ ਇਹ ਔਰਤਾਂ ਨੂੰ ਬੱਗ ਬੋਲਿਆ, ਕਹਿੰਦਾ ਇਹ ਬੱਗ ਇਕੱਠਾ ਹੋ ਕੇ ਆ ਜਾਂਦੀਆਂ।
ਹਏ ਸਾਨੂੰ ਕਹਿੰਦਾ ਤੁਸੀਂ ਸਹੁੰ ਖਾਓ, ਅਸੀਂ ਕਿਹਾ ਅਸੀਂ ਸਿਰ ਤੇ ਹੱਥ ਧਰਦੇ ਆਂ, ਤੂੰ ਸਹੁੰ ਖਾ। ਇਹਦੀ ਜ਼ਬਾਨ ਸੜਕਦੀ ਐ, ਇਹਦੀ ਸ਼ਰਾਬ ਪੀਤੀ ਵੀ ਐ।
ਮੇਰੀ ਸੁਣ ਲੈ, ਜਿਆਦਾ ਮੰਗੇ ਮਾਫੀ ਜਨਤਕ ਇਹਦਾ ਖਹਿੜਾ ਤਾਂ ਛੁੱਟੂ, ਨਹੀਂ ਅਸੀਂ ਇਹਦਾ ਖਹਿੜਾ ਨਹੀਂ ਛੱਡਦੇ।
ਬਾਬੇ ਨਾਨਕ ਨੇ ਐਡਾ ਵੱਡਾ ਉੱਚਾ ਦਰਜਾ ਦਿੱਤਾ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ। ਅੱਜ ਇਹ ਔਰਤਾਂ ਨੂੰ ਬੱਗ ਪਰਖ ਰਿਹਾ ਹੈਗਾ, ਇਹਦੇ ਮਾਂ ਨੂੰ, ਇਹਦੀ ਭੈਣ ਨੂੰ, ਉਹਦੇ ਪ੍ਰਤੀ ਰਵੱਈਆ ਕਿਹੋ ਜਿਹਾ ਹੋਊਗਾ ਇਹਦਾ?
ਅਸੀਂ ਸਾਹਮਣੇ ਜਦੋਂ ਇਹ ਸਾਹਮਣੇ ਕਿਹਾ ਬੱਗ ਕਿਹਾ, ਅਸੀਂ ਕੋਲੇ ਸੀ।
ਬੱਗ ਕੇ ਹੈ ਨਹੀਂ।
ਅਸੀਂ ਇਹਨਾਂ ਨੂੰ ਕਿਹਾ, ਬੇਨਤੀ ਕਰੀ ਵੀ ਯਾਰ ਤੂੰ ਆਪਦੀ ਆਵਾਜ਼ ਹਿਸਾਬ ਨਾਲ ਬੋਲ।
ਤੂੰ ਬਾਹਰ ਆ ਇੱਥੇ, ਉੱਥੇ ਬਾਹਰ ਆ, ਉੱਥੇ ਬਾਹਰ ਆ,
ਬਾਹਰ ਆ ਜਾ। ਬਾਹਰ ਆ ਕੇ ਗੱਲ ਕਰ ਲੈ।
ਅਸੀਂ ਤੂੰ ਸਾਡੇ ਅਸੀਂ ਤੁਹਾਡੇ ਨਾਲ ਰਿਆਇਤ ਕਰਦੇ ਆ, ਤੁਸੀਂ ਉਲਟਾ ਕਰਦੇ ਹੋ। ਤੂੰ ਬੋਲ, ਕੀ ਬੋਲਦਾ ਇਹਦੇ?
ਬਾਈ ਗੱਪ ਨਾ ਮਾਰ, ਤੇਰੀ ਵਰਦੀ ਪਈ ਆ ਮੁਲਾਜ਼ਮਾਂ, ਤੂੰ ਬੱਗ ਗਿਆ।
ਸਿਰ ਤੇ ਹੱਥ ਧਰ ਕੇ।
ਹੁਣ ਮੈਂ ਤਾਂ ਕੀ ਉਹ ਮੈਂ ਧਰਦਾ ਸਿਰ ਤੇ।
ਸਿਰ ਤੇ ਉਹ ਚੱਲ ਬੁੱਢਾ। ਪਹਿਲੀ ਗੱਲ ਤਾਂ ਕਦੋਂ ਦਾ ਸ਼ਰਾਬ ਪੀਤੀ ਤੁਸੀਂ?
ਸ਼ਰਾਬ ਪੀਤੀ
ਸ਼ਰਾਬ ਪੀਤੀ ਹੈ, ਸ਼ਰਾਬ ਪੀਤੀ ਹੈ, ਵੇਖੋ।
ਉਹ ਬਾਈ ਉਹ ਕਲਾਊਡ ਬਣਿਆ ਹੋਇਆ, ਸ਼ਰਾਬ ਨਹੀਂ ਪੀਤੀ ਵੀ, ਬਿਮਾਰ ਹੈ ਬੰਦਾ, ਕਲਾਊਡ ਬਣਿਆ।
ਡਿਊਟੀ ਤੇ ਸ਼ਰਾਬ। ਕਲਾਊਡ ਬਣਿਆ ਰਹੇ, ਕਲਾਊਡ ਕਲਾਊਡ ਬਣਿਆ, ਸਾਡੀਆਂ ਔਰਤਾਂ ਨੂੰ ਬੱਗ ਬੋਲਦਾ ਇਹ।
ਬਾਈ, ਇੱਕ ਮਿੰਟ,
ਅਸੀਂ ਤਾਂ ਸਟੇਜ ਤੋਂ ਆਏ ਆ।
ਗਲਤ ਨਹੀਂ ਬੋਲਿਆ।
ਸ਼ੀ ਯਾਰ ਅਲਟੀਮੇਟ।
ਬਾਈ ਜੀ, ਇੱਕ ਮਿੰਟ ਗੱਲ ਸੁਣੋ, ਇੱਕ ਮਿੰਟ ਬਾਈ ਜੀ।
ਇਹ ਤਾਂ
ਮੌਜੂਦ ਨਹੀਂ ਸੀ ਮੈਂ, ਪਤਾ ਕੀ ਕਹਿ ਰਿਹਾ ਬਾਈ ਜੀ, ਇਹ ਮੇਰੇ ਕੋਲ
ਕਿਵੇਂ ਯਾਰ ਉੱਥੇ ਕੀ ਕਹਿ ਗਿਆ ਤੁਹਾਨੂੰ ਪਤਾ ਇਕੱਲਾ ਪਤਾ ਕਿਵੇਂ ਬੋਲ ਕੇ ਆਇਆ ਇਹ?
ਉਹ ਚਲੋ ਕੋਈ ਗੱਲ ਨਹੀਂ, ਗਲਤੀ ਵਾਲੀ ਬੰਦੇ।
ਗਵਾਹ ਬਣੀ ਜਾਂਦਾ।
ਜਦੋਂ ਇਹਨੇ ਜਿੰਦਾ ਨਹੀਂ ਖੋਲਿਆ, ਤੂੰ ਜਿੰਦਾ ਕਿਉਂ ਨਾ ਖੋਲਿਆ ਫਿਰ? ਜੇ ਤੂੰ ਐਡਾ ਦਾ ਪੱਖ
ਕਿਵੇਂ ਜੀ, ਕੀ ਕੀ
ਲੈ ਰਿਹਾ ਯਾਰ?
ਮੈਂ ਕਿਹਾ ਫਿਰ ਤੂੰ ਕਿਉਂ ਪੱਖ ਪੂਰੀ ਜਾਂਦਾ?
ਬਾਈ ਯਾਰ, ਕੰਟੀਨ ਤੋਂ ਬਾਹਰ ਹੋ ਜਾਓ ਵੀਰੇ ਯਾਰ।
ਕਿਉਂ ਤੂੰ ਹੁੰਦਾ ਬਾਹਰ ਨਹੀਂ ਹੁੰਦਾ ਬਾਹਰ ਕੱਢ।
ਮੈਂ ਕੰਟੀਨ ਦਾ ਲੱਗਾ ਯਾਰ। ਯਾਰ ਮੇਰੀ ਗੱਲ ਸੁਣ ਯਾਰ, ਇਹਨੂੰ ਬਾਹਰ ਕੱਢ।
ਇਹਨੂੰ ਬਾਹਰ ਕੱਢ। ਇਹਨੂੰ ਸਾਡਾ ਮੁਲਜ਼ਮ ਹੈ ਇਹ।
ਇਹਨੂੰ ਕੰਟੀਨ ਤੋਂ ਬਾਹਰ ਕੱਢ।
ਇਹਨੂੰ ਬਾਹਰ ਕੱਢ।
ਇੱਕ ਮਿੰਟ ਜੀ, ਨਹੀਂ ਪੰਜ ਬੰਦੇ ਆਪਣੇ ਗਰਾਹਾਂ ਵਾਲੇ ਆਏ ਸੀ, ਉਹਦੇ ਬਾਥਰੂਮ ਨਹੀਂ ਕਰਨ ਦਿੱਤਾ। ਪਹਿਲਾਂ ਵੀ ਆਏ ਗਰਾਹਾਂ ਵਾਲੇ।
ਕਿੰਨੇ ਯਾਰ ਤਾਮੀ ਦਿੱਤੀ ਆ।
ਚਲੋ ਬਾਹਰ ਕੱਢ ਦੇਣਾ ਮੈਂ, ਚਲੋ।
ਬਾਹਰ ਕੱਢੋ, ਬਾਹਰ ਪਿੱਛੇ ਬਾਹਰ ਕੱਢ।
ਪਿੱਛੇ ਪਿੱਛੇ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਸਾਡੇ ਉਹ ਹੈ ਸਾਡੇ ਦਿਮਾਗ ਖਰਾਬ ਹੈ।
ਬਾਈ ਜੀ,
ਅਸੀਂ ਲੋਕਾਂ ਦੇ ਨੁਮਾਇੰਦੇ ਹਾਂ, ਅਸੀਂ ਲੋਕਾਂ ਦੇ ਨੁਮਾਇੰਦੇ ਹਾਂ। ਤੁਹਾਡੀ ਰਿਕੁਐਸਟ ਹੈ ਜੀ, ਉੱਥੇ ਤੇ ਕੋਈ ਨਹੀਂ ਸਾਡਾ ਇਹ ਤੋਂ ਪੁੱਛੋ ਔਰਤਾਂ ਨੂੰ ਕਿਵੇਂ ਬੋਲ ਕੇ ਆਇਆ।
ਅਸੀਂ ਤੁਸੀਂ ਸਾਡੇ ਅੰਨਦਾਤਾ, ਕੋਈ ਗੱਲ ਰਿਕੁਐਸਟ ਕਰਨਾ, ਤੁਸੀਂ ਸਾਡਾ ਪ੍ਰਾਈਵੇਟ ਠੇਕਾ, ਤੁਸੀਂ ਬਾਹਰ ਹੋ ਜਾਓ।
ਮੈਂ ਕਿਹਾ ਤੁਹਾਨੂੰ ਤਾਂ ਕੁਝ ਨਹੀਂ ਛੱਡਣਾ, ਤੁਸੀਂ ਇਹਨੂੰ ਕਿਉਂ ਵਾੜਿਆ ਫਿਰ ਵਿੱਚ?
ਵੀਰੇ, ਅਸੀਂ ਤੁਹਾਡਾ ਬਾਹਰ ਹੈ ਜੀ, ਇਹਨਾਂ ਦਾ ਨਾਲ ਕਰ ਦੇਣ, ਤੁਸੀਂ
ਫਿਰ ਇਹਨੂੰ ਬਾਹਰ ਕਰ, ਇਹਨੂੰ ਬਾਹਰ ਬਾਹਰ ਕਰ, ਇਹਨੂੰ ਬਾਹਰ, ਇਹਨੂੰ ਪੁੱਛ ਕੇ ਜਾ ਕੇ ਬਾਹਰ ਬਾਹਰ ਆ ਜਾ। ਕੁਛ ਨਹੀਂ, ਦਾਰੂ ਪੀਤੀ ਆ ਉਹਦੀ।
ਦਾਰੂ ਪੀਤੀ ਆ ਜੀ।
ਉਹ ਬਾਜ ਬੋਲਦਾ।
ਕੀ ਮਸਲਾ ਹੋਇਆ?
ਕੱਢ ਬਾਹਰ।
ਮਸਲਾ ਕੀ ਹੋਇਆ?
ਮਸਲਾ ਇਹ ਦੇਖੋ, ਔਰਤਾਂ ਆ ਰਹੀਆਂ ਇੱਧਰ ਬਾਥਰੂਮ ਕਰਨ।
ਹਾਂਜੀ।
ਇਹ ਬੰਦਾ ਜਿੰਦਾ ਲਾ ਕੇ ਘੱਟੋ ਘੱਟ 200 ਔਰਤਾਂ ਅੰਦਰ ਤਾੜ ਲਈਆਂ ਨੇ। ਜਦੋਂ ਅਸੀਂ ਆਏ ਆ ਉਧਰੋਂ ਭੱਜ ਕੇ, ਹੁਣ ਇਹ ਔਰਤਾਂ ਨੂੰ ਬੱਗ ਬੋਲਿਆ, ਕਹਿੰਦਾ ਇਹ ਬੱਗ ਇਕੱਠਾ ਹੋ ਕੇ ਆ ਜਾਂਦੀਆਂ। ਕਿਉਂ ਔਰਤਾਂ ਬੱਗ ਹੁੰਦੀਆਂ? ਇਸ ਕਰਕੇ ਇਹੋ ਜਿਹੇ ਜਿਹੜਾ ਡਿਊਟੀ ਲਾਏ ਹੋਏ ਆ, ਤੁਰੰਤ ਐਕਸ਼ਨ ਕਿਉਂ ਨਹੀਂ ਲੈਂਦੇ? ਇੱਕ ਪਾਸੇ ਸਰਕਾਰ ਕਹੀ ਜਾਂਦੀ ਇੱਥੇ ਜਮਹੂਰੀਅਤ ਹੈ, ਇੱਥੋਂ ਦਾ ਡੀਸੀ ਕਹਿੰਦਾ ਇੱਥੋਂ ਦਾ ਜਮਹੂਰੀਅਤ ਹੈ। ਡੀਸੀ ਉਦੋਂ ਕਹਿੰਦੇ ਹੁੰਦੇ ਖੂਹ ਆ, ਅਸੀਂ ਲੋਕਾਂ ਕੋਲੇ ਚੱਲ ਕੇ ਜਾਣਾ, ਲੋਕ ਖੂਹ ਕੋਲੇ ਆਏ ਹੋਏ ਆ। ਹੁਣ ਆਹ ਹਾਲ ਕਰਦੇ ਆ ਲੋਕਾਂ ਨਾਲ, ਉਸ ਤੋਂ ਬਾਅਦ ਗਾਹਾਂ ਔਰਤਾਂ ਨਾਲ ਇੰਨਾ ਦੁਰਵਿਹਾਰ ਇਸ ਡਿਊਟੀ ਵਾਲੇ ਨੇ ਕੀਤਾ ਜੱਜ ਕੇ। ਇਹ ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਤੋਂ, ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਦੇ ਤੇ ਤੁਰੰਤ ਐਕਸ਼ਨ ਲਓ। ਜੇ ਨਹੀਂ ਐਕਸ਼ਨ ਲੈਣਗੇ, ਵਰਨਾ ਅਸੀਂ ਐਕਸ਼ਨ ਲਵਾਂਗੇ ਇਹਦੇ ਤੇ।
ਜਦੋਂ ਅੰਦਰ ਗੱਲ ਕੀਤੀ ਕੁਝ ਕੀ ਬੋਲਿਆ, ਕੀ ਕਹਿੰਦਾ ਇਹ?
ਕੁਛ ਨਹੀਂ ਬੋਲਿਆ, ਕਹਿੰਦਾ ਉਲਟੀ ਦਾਰੂ ਪੀਤੀ ਆ, ਡਿਊਟੀ ਦੌਰਾਨ ਦਾਰੂ ਪੀਤੀ ਹੋਈ ਉਹਦੀ। ਹੁਣ ਡਾਕਟਰੀ ਕਰਵਾ ਲੈਣ ਚੱਕ ਕੇ ਲਿਆ ਕੇ, ਜਿਹੜੇ ਕੋਈ ਜ਼ਿੰਮੇਵਾਰ ਬਣਦੇ ਆ ਇਹ। ਉੱਥੋਂ ਕਿੰਨੇ
ਸਹੁੰ ਖਾਓ ਜੀ। ਹਜੇ ਸਾਨੂੰ ਕਹਿੰਦਾ ਤੁਸੀਂ ਸਹੁੰ ਖਾਓ, ਅਸੀਂ ਕਿ ਅਸੀਂ ਸਿਰ ਤੇ ਹੱਥ ਧਰਦੇ ਆਂ, ਤੂੰ ਸਹੁੰ ਖਾ। ਇਹਦੀ ਜ਼ਬਾਨ ਸੜਕਦੀ ਐ, ਇਹਦੀ ਸ਼ਰਾਬ ਪੀਤੀ ਵੀ ਐ। ਇੱਕ ਦਿਨ ਆ ਬਾਈ ਪੰਜ ਬੰਦੇ ਆਏ।
ਇੱਕ ਦਿਨ ਅਸੀਂ ਨੈਣੋ ਡੀਏਪੀ ਦੇ ਸੰਬੰਧ ਚ ਮਿਲਣ ਆਏ ਸੀ।
ਨਹੀਂ ਖੋਲਿਆ।
ਨੈਣੋ ਡੀਏਪੀ ਦੇ ਸੰਬੰਧ ਚ ਮਿਲਣਾ, ਸਾਨੂੰ ਪੰਜਾਂ ਜਣਿਆਂ ਨੂੰ ਗੇਟ ਨੂੰ ਜਿੰਦਾ ਲਾਇਆ ਇਹਨੇ ਦੇਖ ਕੇ।
ਹੁਣ ਵੀ ਤੁਸੀਂ
ਹੁਣ ਵੀ ਜਿੰਦਾ ਲਾਇਆ, ਹੁਣ ਵੀ।
ਹੁਣ ਜ਼ਬਾਨ
ਔਰਤਾਂ ਪ੍ਰਤੀ ਇਹਦਾ ਵਿਹਾਰ ਕਿਹੋ ਜਿਹਾ ਹੋਊਗਾ? ਬਾਬੇ ਨਾਨਕ ਨੇ ਐਡਾ ਵੱਡਾ ਉੱਚਾ ਦਰਜਾ ਦਿੱਤਾ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ। ਅੱਜ ਇਹ ਔਰਤਾਂ ਨੂੰ ਬੱਗ ਪਰਖ ਰਿਹਾ ਹੈਗਾ। ਵੱਡੇ ਵੱਡੇ ਗੁਰੂਆਂ ਪੀਰਾਂ ਨੇ ਔਰਤਾਂ ਦੇ ਪੇਟੋਂ ਜਨਮ ਲਿਆ ਹੈਗਾ ਤੇ ਅੱਜ ਵਰਗ ਪਰਖ ਰਿਹਾ ਹੈਗਾ। ਇਹਦੇ ਮਾਂ ਨੂੰ, ਇਹਦੀ ਭੈਣ ਨੂੰ, ਉਹਦੇ ਪ੍ਰਤੀ ਰਵੱਈਆ ਕਿਹੋ ਜਿਹਾ ਹੋਊਗਾ ਇਹਦਾ? ਕਿ ਔਰਤਾਂ ਆਪਦੇ ਹੱਕਾਂ 'ਚ ਲੜਾਈ ਲੜਦੀਆਂ ਹੈਗੀਆਂ। ਇੱਕ ਪਾਸੇ ਸ਼ਗਨਦੀਪ ਜਿਉਂਦ ਗ੍ਰਿਫਤਾਰ ਕੀਤਾ ਹੋਇਆ ਬਿਨਾਂ ਵਜ੍ਹਾ ਤੋਂ, ਦੂਸਰੇ ਪਾਸੇ ਉਹਦੀ ਮਾਂ ਦੀ ਡੈੱਡ ਬੋਡੀ ਪਈ ਆ ਉੱਥੇ, 4 ਦਿਨ ਹੋ ਗਏ ਬਿਲਕਦਿਆਂ ਨੂੰ। ਕਿੱਥੇ ਹੈ ਭਗਵੰਤ ਮਾਨ? ਕਿੱਥੇ ਆ ਉਹਦੀ ਇੰਟੈਲੀਜੈਂਸੀ? ਕਿੱਧਰ ਨੂੰ ਗਏ ਨੇ? ਲੋਕਾਂ ਨੂੰ ਤੋਰਿਆ ਕਿਹੜੇ ਪਾਸੇ ਹੈ? ਇਸ ਕਰਕੇ ਕਿ ਗੱਲ ਸਹੇ ਦੀ ਨਹੀਂ ਪਹੇ ਦੀ ਹੈ। ਇਹ ਉਹ ਪਹਾ ਪੱਧਰਾ ਕਰਨਾ ਚਾਹੁੰਦੇ ਆ, ਅਸੀਂ ਉਹ ਪਹਾ ਪੱਧਰਾ ਹੋਣ ਨਹੀਂ ਦਿੰਦੇ। ਜਿਹੜੀ ਸਾਡੀ ਲਾਈਨ ਹੈ, ਉਹ ਲਾਈਨ ਸਾਡੀ ਐਵੇਂ ਜਿਵੇਂ ਰਵੂਗੀ, ਭਾਵੇਂ ਸਾਡੀਆਂ ਜਾਨਾਂ ਲੱਗ ਜਾਣ। ਜੇ ਸ਼ਗਨੀ ਵਰਗਿਆਂ ਨੂੰ ਬਾਹਰ ਨਹੀਂ ਲੈ ਕੇ ਆਉਂਦੇ, ਅਸੀਂ ਜੇਲ੍ਹਾਂ ਭਰਨ ਨੂੰ ਤਿਆਰ ਆ, ਜਦੋਂ ਮਰਜ਼ੀ ਭਰ ਲੈਣ।
ਗੱਲ ਇਹ ਆ ਵੀ ਬੀਬੀਆਂ ਆਉਂਦੀਆਂ ਵਾਸ਼ਰੂਮ ਕਰਨ, ਉਹਨਾਂ ਨੂੰ ਕਹਿੰਦਾ ਬੱਗ ਇਕੱਠੀਆਂ ਹੋ ਕੇ ਆ ਜਾਂਦਾ ਵੀ ਲਿਮਟ ਆ ਤੂੰ ਅਧਿਕਾਰੀਆਂ ਤੋਂ ਕਦੇ ਬੀਬੀ ਭੈਣਾਂ ਨੂੰ ਇਕੱਠੀਆਂ ਆਇਆ ਕਰੋ, ਥੋੜਾ ਥੋੜਾ ਆਇਆ ਕਰੋ।
ਕੋਈ ਨਹੀਂ, ਕੋਲ ਖਿਲਾ ਦਿੰਦੇ।
ਠੀਕ ਹੈ ਨਾ? ਨਹੀਂ ਖਿਲਾ ਦੋ, ਇਹਨਾਂ ਗਲਤ ਬੋਲਿਆ ਸੀ। ਐ ਕਹਿੰਦੇ ਵੀ ਡਿਊਟੀ ਆ, ਡਿਊਟੀ ਹੈਗੀ ਆ। ਐ ਕਹਿੰਦੇ ਵੀ ਭੈਣੇ ਘੱਟ ਆ ਜਾਓ, ਦੋ ਆ ਜਾਓ।
ਜਾਂ ਤਾਂ ਮਿੱਤਰ ਮੇਰੀ ਸੁਣ ਲੈ, ਜਾਂ ਤਾਂ ਮੰਗੇ ਮਾਫੀ ਜਨਤਕ ਇਹ, ਇਹਦਾ ਖਹਿੜਾ ਤਾਂ ਛੁੱਟੂ, ਨਹੀਂ ਅਸੀਂ ਇਹਦਾ ਖਹਿੜਾ ਨਹੀਂ ਛੱਡਦੇ।
ਕੋਈ ਗੱਲ ਨਹੀਂ, ਮੈਂ ਕਰਾ
ਹਾਂ, ਆਹ ਮੇਰੀ ਭੈਣਾਂ ਹੈ, ਭੈਣਾਂ ਤੋਂ ਮੰਗੇ ਮਾਫੀ ਵੀ ਮੈਥੋਂ ਗਲਤੀ ਹੋ ਗਈ।
ਪਹਿਲਾਂ ਸਾਨੂੰ ਮੂੰਹ ਹੀ ਦਿਖਾ ਦਿਓ ਉਹਦਾ ਕਿਹੜਾ ਹੈਗਾ।
ਪੱਗ ਪਰਖਦਾ।
ਜਦੋਂ ਤਾਂ ਅੱਜ ਦਾ ਇਹ ਗੱਲੇ ਗੱਲੇ ਨਾਲ ਉੱਪਰ ਹੋਏ ਬੈਠੇ ਆ, ਜੇ ਸ਼ਗਨੀ ਨੂੰ ਮਾਂ
ਅਸੀਂ ਇਹਨਾਂ ਦਾ ਸਤਿਕਾਰ ਕਰਦੇ ਆ ਉਲਟਾ।
ਅਸੀਂ ਸਾਹਮਣੇ ਜਦੋਂ ਇਹ ਸਾਹਮਣੇ ਕਿਹਾ ਬੱਗ ਕਿਹਾ, ਅਸੀਂ ਕੋਲੇ ਅਸੀਂ ਇਹਨਾਂ ਨੂੰ ਕਿਹਾ, ਬੇਨਤੀ ਕਰੀ ਵੀ ਯਾਰ ਤੂੰ ਆਪਦੀ ਆਵਾਜ਼ ਹਿਸਾਬ ਨਾਲ ਬੋਲ, ਵੀ ਗਲਤ ਨਾ ਬੋਲ।
ਬੱਗ ਕਿਹਾ ਨਹੀਂ।
ਅਸੀਂ ਐਸਆਈ ਸਾਹਿਬ ਕਹਿ ਰਹੇ ਹਾਂ ਤੇ ਇਹਨਾਂ ਦੀ ਬੋਲੀ ਕੀ ਸਾਡੀਆਂ ਭੈਣਾਂ ਲਈ।
ਇਹਦੇ ਮਾਮਾ ਵਰਗੀਆਂ ਜਿਹੜੀਆਂ ਜਿਨ੍ਹਾਂ ਨੂੰ ਇਹ ਬੋਲਿਆ, ਇਹ ਚ ਬੋਲਿਆ।
ਪਹਿਲਾਂ ਇਹਨੇ ਝੰਡੇ
ਸ਼ਰਾਬ ਇਹਦੀ ਪੀਤੀ ਹੋਈ ਹੈ।
ਪਹਿਲਾਂ ਇਹਨੇ ਝੰਡੇ ਬਾਹਰ ਤਰਾਇਆ, ਝੰਡੇ
ਬਾਹਰਲੇ ਪਾਸੇ ਹੁਣ ਕਹਿੰਦਾ ਕੋਈ ਗੱਲ ਨਹੀਂ, ਫਿਰ ਵੀ
ਉਹ ਕੋਈ ਨਹੀਂ।
ਖੋਲੇ ਅਸੀਂ ਖੋਲੇ ਗੱਲ ਤਾਂ ਬੋਲਣ ਦੀ ਆ ਵੀ ਤੂੰ ਜ਼ਿੰਮੇਵਾਰ ਅਧਿਕਾਰੀ ਆ ਵੀ ਗੱਲ ਤੋਂ ਘੱਟ।
ਆਹੀ ਆਹੀ।
ਉਹ ਨਹੀਂ ਪੀਤੀ, ਇਹਨਾਂ ਦਾ ਐਕਸੀਡੈਂਟ ਹੋਇਆ ਵਿਆ, ਸਾਨੂੰ ਪਤਾ, ਉਹ ਸਾਨੂੰ ਪਤਾ ਇਹਨਾਂ ਦਾ ਐਕਸੀਡੈਂਟ ਹੋਇਆ।
ਕੋਈ ਗੱਲ ਨਹੀਂ, ਤੁਸੀਂ ਚਲੋ ਠੀਕ ਆ।
ਇਹੋ ਜਿਹੇ ਬੰਦੇ ਦੀ ਡਿਊਟੀ ਨਾ ਲਾਓ।
ਇਹਦੀ ਮੰਨਦੇ ਪ੍ਰੋਬਲਮ ਆ, ਪਰ ਘੱਟ ਤੋਂ ਘੱਟ ਜੀਵ ਤੇ ਤਾਂ ਕੰਟਰੋਲ ਕਰ ਸਕਦਾ।
ਬੰਦੇ ਦੀ ਡਿਊਟੀ ਹੋਏ, ਬੰਦੇ ਦੀ ਲਾਓ ਕਿਸੇ ਦੀ।
ਲੇਡੀ ਲਾ ਦਿਓ।
ਬੰਦੇ ਦੀ ਡਿਊਟੀ ਲਾਓ।
ਕੋਈ ਨਹੀਂ, ਲੇਡੀ ਲਾ ਦੇ, ਲੇਡੀ।
ਜੇ ਦਿਮਾਗੀ ਪ੍ਰੋਬਲਮ ਮੰਨਦੇ ਅਸੀਂ ਵੀ ਬੋਲਣ ਦਾ ਤਾਂ ਢੰਗ
ਇਹਦਾ ਮਤਲਬ ਇਹ ਲਾਇਆ ਵੀ ਇੱਥੇ ਦਾ ਕੁਝ ਹੋ ਜਾਏ, ਅਸੀਂ ਲੋਕਾਂ ਤੇ ਭੱਜੇ।
ਜੇ ਇਹਨੂੰ ਪਤਾ ਨਹੀਂ ਲੱਗਦਾ ਐਕਸੀਡੈਂਟ ਹੋਇਆ ਹੋਇਆ ਤੇ ਔਰਤਾਂ ਵਾਸਤੇ ਇਹ ਲਾਉਣਾ ਹੈ।
ਨਹੀਂ, ਐਕਸੀਡੈਂਟ ਵਾਲਾ ਇਹ ਤਾਂ ਲਾਇਆ ਵੀ ਇਹਦੀ ਮੌਤ ਹੋ ਜਾਏ ਤੇ ਲੋਕਾਂ ਤੇ ਭੱਜੇ।
ਇਹ ਔਰਤਾਂ ਨੂੰ ਬੱਗ ਪਰਖਦਾ, ਇਹਨੇ ਉੱਤੋਂ ਡਿੱਗਿਆ ਹੋਊਗਾ।
ਨਹੀਂ ਹੈਗਾ ਔਰਤਾਂ ਦਾ।
ਲਵਾ ਦੇਣੇ। ਉਹ ਯਾਰ, ਮੈਂ ਕਹਿ ਦੇਣਾ ਵੀ ਨਹੀਂ।
ਲਾਉਣੇ ਨਹੀਂ ਚਾਹੀਦਾ ਸੀ,
ਉਹ ਕੋਈ ਗੱਲ ਨਹੀਂ, ਨਹੀਂ ਖੁਲਾ ਦਿੰਦੇ।
ਖੋਲ ਤਾਂ ਲਿਆ ਹੁਣ ਖੁਲਾ ਕੇ।
ਅਸੀਂ ਜਨਤਾ ਨੂੰ ਲਿਜਾਂਦੇ ਹਾਂ ਗੇਟ ਤੇ, ਇਹਨੂੰ ਗੇਟ ਤੇ ਲਿਆਓ।
ਕੋਈ ਨਹੀਂ ਲਿਆ।
ਆ ਜਾ ਬਾਈ, ਗੇਟ ਤੇ।